ਕਮਿਸ਼ਨਰਟ ਪੁਲਿਸ ਨੂੰ ਜੀ ਇੱਕ ਵੱਡੀ ਕਾਮਯਾਬੀ ਮਿਲੀ ਹੈ ਸਾਡੇ ਡਿਵੀਜ਼ਨ ਨੰਬਰ 2 ਦੇ ਵਿੱਚ ਇੱਕ ਫੇਕ ਵੀਜ਼ਾ ਰੈਕੇਟ ਬਰਸਟ ਕੀਤਾ ਗਿਆ ਜਿਸ ਦੇ ਵਿੱਚ ਦੋ ਦੋਸ਼ੀ ਗ੍ਰਫਤਾਰ ਕੀਤੇ ਆਂ ਔਰ ਪੰਜ ਪਾਸਪੋਰਟ ਬਰਾਬਰ ਕੀਤੇ ਆ ਜਿੰਨਾਂ ਦੇ ਉੱਤੇ ਫੇਕ ਵੀਜ਼ਾ ਲੱਗੇ ਹੋਏ ਤੇ ਔਰ ਇਹਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਤੋਂ 26 ਲੱਖ 70 ਹਜ਼ਾਰ ਦੀ ਮਨੀ ਵੀ ਬਰਾਮਦ ਕੀਤੀ ਗਈ ਜਿਹੜੀ ਕਿ ਇਸ ਪਰਪਸ ਲਈ ਲਈ ਗਈ ਸੀ ਕਿੰਨੇ ਦਿਨ ਬਾਕੀ ਤਫਤੀਸ਼ ਚੱਲ ਰਹੀ ਹੈ ਕਿੰਨੇ ਦਿਨ ਦੇ ਰਿਮਾਂਡ ਤੇ ਸੀ ਇਹ 5 ਦਿਨ ਦੇ ਰਿਮਾਂਡ ਤੇ ਸੀ ਕਿਸ ਤਰ੍ਹਾਂ ਕੰਮ ਕਰਦੇ ਸੀ ਇਹ ਜੀ ਆਪਣੇ ਲੋਕਾਟੂ ਏਜੰਟਸ ਤੋਂ ਜਿਹੜੇ ਲੋਕਲ ਏਜੰਟਸ ਹੈਗੇ ਸਾਡੇ ਇੱਥੇ ਉਹਨਾਂ ਨੂੰ ਅਪਰੋਚ ਕਰਕੇ ਉਹਨਾਂ ਤੋਂ ਵੀਜ਼ਾ ਦੇ ਵੀ ਉਹਨਾਂ ਨੂੰ ਵੀਜ਼ਾ ਲਗਵਾ ਕੇ ਦੇਵਾਂਗੇ ਉਹਨਾਂ ਨਾਲ ਗੱਲਬਾਤ ਕਰਕੇ ਤੋਂ ਪਾਸਪੋਰਟ ਲੈ ਜਾਂਦੇ ਸੀ ਵੀਜ਼ਾ ਲੱਗਿਆ ਹੋਇਆ ਦੇ ਜਾਂਦੇ ਸੀ ਪੈਸੇ ਲੈ ਜਾਂਦੇ ਸੀ ਉਹਨਾਂ ਨੂੰ ਨਾਮਿਨੇਟ ਕਿਤੇ ਜੁਗਾ ਕੇ ਜਿਹੜੇ ਲੋਕਲ ਕੋਈ ਨਾਮ ਆਣਗੇ ਜੀ ਵਿੱਚ ਉਹਨਾਂ ਨੂੰ ਡੈਫੀਨੇਟਲੀ ਵੈਰੀਫਾਈ ਕਰਾਂਗੇ ਕਿਹੜਾ ਕਿਹੜਾ ਕਿੰਨਾ ਰੋਲ ਹੈ ਕੀ ਹੈਗਾ ਉਹ ਸਾਰੇ ਵੈਰੀਫਾਈ ਹਾਲੇ ਤੱਕ ਟੋਟਲ ਕਿੰਨਿਆਂ ਨੇ ਨਾਮਿਨੇਟ ਹੋ ਚੁੱਕੇ ਨੇ ਇਹ ਹਾਲੇ ਤੱਕ ਇੱਥੇ ਕੋਈ ਨਾਮਿਨੇਟ ਨਹੀਂ ਹੋਇਆ ਜੀ ਦੋ ਬੰਦੇ ਗ੍ਰਿਫਤਾਰ ਕੀਤੇ ਉਹ ਅੱਗੇ ਚੱਲਾਂਗੇ ਜਿਵੇਂ ਜਿਵੇਂ ਕਮੂਫ ਹੋਇਆ ਕਮਿਸ਼ਨਰਡ ਪੁਲਿਸ ਨੂੰ ਜੀ ਇੱਕ ਵੱਡੀ ਕਾਮਯਾਬੀ ਮਿਲੀ ਹੈ ਸਾਡੇ ਡਿਵੀਜ਼ਨ ਨੰਬਰ 2 ਦੇ ਵਿੱਚ ਇੱਕ ਫੇਕ ਵੀਜ਼ਾ ਰੈਕੇਟ ਬਰਸਟ ਕੀਤਾ ਗਿਆ ਜਿਸ ਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਆਂ ਔਰ ਪੰਜ ਪਾਸਪੋਰਟ ਬਰਾਬਰ ਕੀਤੇ ਆ ਜਿੰਨਾਂ ਦੇ ਉੱਤੇ ਫੇਕ ਵੀਜ਼ਾ ਲੱਗੇ ਹੋਏ ਤੇ ਔਰ ਇਹਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਤੋਂ 26 ਲੱਖ 70 ਹਜ਼ਾਰ ਦੀ ਮਨੀ ਵੀ ਬਰਾਮਦ ਕੀਤੀ ਗਈ ਜਿਹੜੀ ਕਿ ਇਸ ਪਰਪਸ ਲਈ ਲਈ ਗਈ ਸੀ ਕਿੰਨੇ ਬਾਕੀ ਤਫਤੀਸ਼ ਚੱਲ ਰਹੀ ਹੈ ਕਿੰਨੇ ਦਿਨਾਂ ਦੇ ਰਿਮਾਂਡ ਤੇ ਸੀ ਇਹ 5 ਦਿਨਾਂ ਦੇ ਰਿਮਾਂਡ ਤੇ ਸੀ ਕਿਸ ਤਰ੍ਹਾਂ ਕੰਮ ਕਰਦੇ ਸੀ ਇਹ ਜੀ ਆਪਣੇ ਲੋਕਾਟੂ ਏਜੰਟਸ ਤੋਂ ਜਿਹੜੇ ਲੋਕਲ ਏਜੰਟਸ ਹੈਗੇ ਸਾਡੇ ਇੱਥੇ ਉਹਨਾਂ ਨੂੰ ਅਪਰੋਚ ਕਰਕੇ ਉਹਨਾਂ ਤੋਂ ਵੀਜ਼ਾ ਦੇ ਵੀ ਉਹਨਾਂ ਨੂੰ ਵੀਜ਼ਾ ਲਗਵਾ ਕੇ ਦਵਾਂਗੇ ਉਹਨਾਂ ਨਾਲ ਗੱਲਬਾਤ ਕਰਕੇ ਤੋਂ ਪਾਸਪੋਰਟ ਲੈ ਜਾਂਦੇ ਸੀ ਵੀਜ਼ਾ ਲੱਗਿਆ ਹੋਇਆ ਦੇ ਜਾਂਦੇ ਸੀ ਪੈਸੇ ਲੈ ਜਾਂਦੇ ਸੀ ਉਹਨਾਂ ਨੂੰ ਨਾਮਿਨੇਟ ਕੀ ਤਰ੍ਹਾਂ ਕਰਕੇ ਜਿਹੜੇ ਲੋਕਲ ਕੋਈ ਨਾਮ ਆਣਗੇ ਜੀ ਵਿੱਚ ਉਹਨਾਂ ਨੂੰ ਡੈਫੀਨੇਟਲੀ ਵੈਰੀਫਾਈ ਕਰਨਗੇ ਕਿਹਦਾ ਕਿਹਦਾ ਕਿੰਨਾ ਰੋਲ ਹੈ ਕੀ ਹੈਗਾ ਉਹ ਸਾਰੇ ਵੈਰੀਫਾਈ ਅੱਲੇ ਤੱਕ ਟੋਟਲ ਕਿੰਨਿਆਂ ਨੇ ਨਾਮਿਨੇਟ ਹੋ ਚੁੱਕੇ ਨੇ ਵੀ ਹਾਲੇ ਤੱਕ ਅਜੇ ਕੋਈ ਨਾਮਿਨੇਟ ਨਹੀਂ ਹੋਇਆ ਜੀ ਦੋ ਬੰਦੇ ਗ੍ਰਿ ਅੱਗੇ ਚੱਲਾਂਗੇ ਜਿਵੇਂ ਜਿਵੇਂ ਕਮੂਨ ਹੋਇਆ ਕਮਿਸ਼ਨਰਡ ਪੁਲਿਸ ਨੂੰ ਜੀ ਇੱਕ ਵੱਡੀ ਕਾਮਯਾਬੀ ਮਿਲੀ ਹੈ ਸਾਡੇ ਡਿਵੀਜ਼ਨ ਨੰਬਰ 2 ਦੇ ਵਿੱਚ ਇੱਕ ਫੇਕ ਵੀਜ਼ਾ ਰੈਕੇਟ ਬਰਸਟ ਕੀਤਾ ਗਿਆ ਜਿਸ ਦੇ ਵਿੱਚ ਦੋ ਦੋਸ਼ੀ ਗ੍ਰਫਤਾਰ ਕੀਤੇ ਆਂ ਔਰ ਪੰਜ ਪਾਸਪੋਰਟ ਬਰਾਬਰ ਕੀਤੇ ਆ ਜਿੰਨਾਂ ਦੇ ਉੱਤੇ ਫੇਕ ਵੀਜ਼ਾ ਲੱਗੇ ਹੋਏ ਤੇ ਔਰ ਇਹਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਤੋਂ 26 ਲੱਖ 70 ਹਜ਼ਾਰ ਦੀ ਮਨੀ ਵੀ ਬਰਾਮਦ ਕੀਤੀ ਗਈ ਜਿਹੜੀ ਕਿ ਇਸ ਪਰਪਸ ਲਈ ਲਈ ਗਈ ਸੀ ਕਿੰਨੇ ਬਾਕੀ ਤਫਤੀਸ਼ ਚੱਲ ਰਹੀ ਹੈ ਕਿੰਨੇ ਦਿਨਾਂ ਦੇ ਰਿਮਾਂਡ ਤੇ ਹੈ ਇਹ 5 ਦਿਨਾਂ ਦੇ ਰਿਮਾਂਡ ਤੇ ਹੈ ਕਿਸ ਤਰ੍ਹਾਂ ਕੰਮ ਕਰਦੇ ਸੀ ਇਹ ਜੀ ਆਪਣੇ ਲੋਕਾਤਕੂ 에ਜੰਟਸ ਤੋਂ ਜਿਹੜੇ ਲੋਕਲ 에ਜੰਟਸ ਹੈਗੇ ਸਾਡੇ ਇੱਥੇ ਉਹਨਾਂ ਨੇ ਅਪਰੋਚ ਕਰਕੇ ਉਹਨਾਂ ਤੋਂ ਵੀਜ਼ਾ ਦੇ ਵੀ ਉਹਨਾਂ ਨੂੰ ਵੀਜ਼ਾ ਲਗਵਾ ਕੇ ਦੇਵਾਂਗੇ ਉਹਨਾਂ ਨਾਲ ਗੱਲਬਾਤ ਕਰਕੇ ਤੋਂ ਪਾਸਪੋਰਟ ਲੈ ਜਾਂਦੇ ਸੀ ਵੀਜ਼ਾ ਲੱਗਿਆ ਹੋਇਆ ਦੇ ਜਾਂਦੇ ਸੀ ਪੈਸੇ ਲੈ ਜਾਂਦੇ ਸੀ ਉਹਨਾਂ ਨੂੰ ਨਾਮਿਨੇਟ ਕਿੱਤਾ ਜਾਊਗਾ ਜਿਹੜੇ ਲੋਕਲ ਕੋਈ ਨਾਮ ਆਣਗੇ ਜੀ ਵਿੱਚ ਉਹਨਾਂ ਨੂੰ ਡੈਫੀਨਿਟਲੀ ਵੈਰੀਫਾਈ ਕਰਨਗੇ ਕਿਹੜਾ ਕਿਹੜਾ ਕਿੰਨਾ ਰੋਲ ਹੈ ਕੀ ਹੈਗਾ ਉਹ ਸਾਰੇ ਵੈਰੀਫਾਈ ਹਾਲੇ ਤੱਕ ਕੋਰਲ ਕਿੰਨਿਆਂ ਨੇ ਨਾਮਿਨੇਟ ਹੋ ਚੁੱਕੇ ਨੇ ਵੀ ਹਾਲ ਤੱਕ ਜੇ ਕੋਈ ਨਾਮਿਨੇਟ ਨਹੀਂ ਖਾਇ ਤੇ ਦੋ ਬੰਦੇ ਗ੍ਰਿਫਤਾਰ